ਇਹਦਾ ਜ਼ਾਲਮਾਨਾ ਸੁਭਾਅ ਹੈ ਇਹ ਗੱਲ ਸਹਿਬਜ਼ਾਦਿਆਂ ਵੀ ਸਰਹੰਦ ਦੀਆਂ ਨੀਆਂ ਚ ਕੀਤੀ ਹੈ। ਬਾਬਾ ਫਤਿਹ ਸਿੰਘ 7 ਸਾਲ ਦੀ ਉਮਰ, ਬਾਬਾ ਜੋਰਾਵਰ ਸਿੰਘ 9 ਸਾਲ ਦੀ ਉਮਰ। ਤੇ 나ਜ਼ਮ ਵਜ਼ੀਰ ਖਾਂ ਕਹਿੰਦਾ ਵੀ ਤੁਹਾਡੀ ਸਜ਼ਾ ਮੁਆਫ ਹੋ ਸਕਦੀ ਹੈ, ਦੀਨ-ਏ-ਸਲਾਮ ਚ ਆ ਜਾਓ, ਮੁਸਲਮਾਨ ਮਰ ਜਾਓ। ਮੈਂ ਔਰੰਗਜ਼ੇਬ ਨੂੰ ਬੇਨਤੀ ਕਰਕੇ ਮੁਆਫੀ ਦਿਵਾਵਾਂਗਾ ਤੁਹਾਨੂੰ। ਤੇ ਜੋ ਉਹਨਾਂ ਜਵਾਬ ਦਿੱਤਾ ਅਲਾ ਯਾਰ ਖਾਂ ਨੇ ਲਿਖਿਆ। ਫੜ ਕੇ ਨਮਾਜ਼ ਪਿਤਾ ਕੋ ਜੋ ਕਰਤਾ ਕੈਦ ਹੋ ਖਲਕ ਕੋ ਉਸੇ ਨੇਕੀ ਕੀ ਭਲਾ ਕਿਆ ਉਮੈਦ ਹੋ ਜਿਹੜਾ ਬੰਦਾ ਵਿਖਾਵਾ ਧਰਮੀ ਹੋਣ ਦਾ ਕਰੇ ਆਖੇ ਮੈਂ ਪੰਜ ਵਕਤ ਦਾ ਨਮਾਜ਼ੀ ਹਾਂ ਤੇ ਆਪਣੇ ਪਿਤਾ ਨੂੰ ਕੈਦ ਵਿੱਚ ਰੱਖ ਕੇ ਮਰਵਾ ਦਵੇ ਉਹਦੇ ਤੋਂ ਖਲਕਤ ਨੂੰ ਕੀ ਉਮੀਦ ਵੀ ਨਿਆ ਕਰੇਗਾ ਸਾਨੂੰ ਕੀ ਉਮੀਦ ਵੀ ਉਹ ਨਿਆ ਨਵੇਗਾ ਸੰਦ ਉਹ ਡਾ ਸ਼ਾਲਮ ਮੈਂ ਬਾਪ ਨਹੀਂ ਛੱਡਿਆ ਉਹਨੇ ਇੱਕ ਬਰਨੀਅਰ ਨਾ ਫਿਜੀਸ਼ੀਅਨ ਡਾਕਟਰ ਹੋਇਆ ਹੈ ਔਰੰਗਜ਼ੇਬ ਦੇ ਨਾਲ ਰਹਿੰਦਾ ਸੀ ਫ੍ਰਾਂਸੀਸੀ ਹੈ ਉਹ ਇੰਗਲਿਸ਼ ਵਿੱਚ ਲਿਖਦਾ ਕਹਿੰਦਾ ਔਰੰਗਜ਼ੇਬ ਵਾਸ ਦਾ ਮਾਸਟਰ ਆਫ ਦਾ ਆਰਟ ਆਫ ਡਿਸੀਮੂਲੇਸ਼ਨ ਇਮੂਲੇਸ਼ਨ ਦਾ ਮਤਲਬ ਹੈ ਆਪਣੇ ਅਸਲ ਭਾਵ ਨੂੰ ਅਸਲ ਮਨੋਰਥ ਨੂੰ ਅਸਲ ਯੋਜਨਾ ਨੂੰ ਲੁਕਾ ਕੇ ਰੱਖਣਾ ਜਿ ਕਿਸੇ ਹੋਰ ਤਰੀਕੇ ਦਾ ਬਣ ਕੇ ਪੇਸ਼ ਆਉਣਾ ਔਰੰਗਜ਼ੇਬ ਦੂਸਰੇ ਧਰਮ ਦਾ ਸਰਬਨਾਸ਼ ਕਰਕੇ ਆਪਣੇ ਆਪ ਨੂੰ ਧਰਮੀ ਸਾਬਤ ਕਰਦਾ ਸੀ ਔਰ ਘਟਾ ਪਾਉਂਦਾ ਸੀ ਲੋਕਾਂ ਦੀਆਂ ਅੱਖਾਂ 'ਚ ਕਦੇ ਕੁਰਾਨ ਲਿਖਦੇ ਰਹਿਣਾ ਕਦੇ ਨਮਾਜ਼ ਵਿੱਚ ਬੈਠੇ ਰਹਿਣਾ ਸ਼ਰਾਬ ਨਹੀਂ ਸੀ ਪੀਂਦਾ ਵੇਸਵਾ ਦਾ ਨਾਚ ਨਹੀਂ ਸੀ ਵੇਂਦਾ ਰਾਗ ਵਿਦਿਆ ਖਤਮ ਕਰ ਦਿੱਤੀ ਸੀ ਰਾਜਪਾਟ ਚੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਵੀ ਇਹਦੇ ਝੁਲਮਾਂ ਬਾਬਤ ਲਿਖਿਆ ਹੈ ਕਿਤੇ ਬੜਾ ਚਤੁਰ ਬੜਾ ਜ਼ਾਲਮ ਸੀ ਮਹਾਰਾਜ ਫਾਰਸੀ ਵਿੱਚ ਜ਼ਫਰਨਾਮਾ ਲਿਖਦੇ ਹੋਏ ਆਂਦੇ ਨੇ ਖੁਸ਼ਸ਼ شاہ ਸ਼ਹਾਨ ਔਰੰਗਜ਼ੇਬ ਤੇ ਚਾਲਾਕ ਦਸਤਸਤ ਚਾਬੁਕ ਰਕੀਬ ਔਰੰਗਜ਼ੇਬ ਤੋਂ ਬੜਾ ਚਲਾਕ ਹੈ ਬੜਾ ਸ਼ਾਤਰ ਹੈ ਤੂੰ ਚਾਲਬਾਜ਼ ਬੰਦਾ ਹੈ ਉਹਦੇ ਜ਼ੁਲਮ ਬਾਰੇ ਲਿਖਿਆ ਹੈ ਮਜ਼ਨ ਤੇਗ ਬੁਰ ਖੂਨ ਕਸ ਬੇ ਦਰੇਗਾ ਤੁਰਾ ਨੀਜ ਖੂ ਹਸਤ ਬਾ ਚਰਖ ਤੇਗ ਤੂੰ ਤਲਵਾਰ ਦੇ ਨਾਲ ਲਹੂ ਡੋਲ ਰਿਆਂ ਲੋਕਾਂ ਦਾ ਇੱਕ ਦਿਨ ਖੁਦਾ ਦੀ ਤਲਵਾਰ ਚੱਲੇਗੀ ਤੇਰੇ ਤੇ ਤੇਰਾ ਲਹੂ ਡੁੱਲੇਗਾ ਤਲਵਾਰ ਐਸੀ ਹੈ ਦਿਖਦੀ ਨਹੀਂ ਪਰ ਉੱਠਣ ਜੋਗਾ ਨਹੀਂ ਛੱਡੇਗੀ ਤੈਨੂੰ کو بڑا ظالم بندہ سی اورنگزیب ایک فارسی جو میں شیر لکھیا ہے اورنگ زی ظلم خونے ہندو چاقید بنتا شینا گفت زمین لرزید او آسمان زیب نے ہندوان دا خون بہایا ہے ਜ਼ੁਲਮ ਹੀਠਾ ਉਹਨਾਂ ਨੂੰ ਨਪਿਆ ਧਰਤੀ ਕੰਬ ਉੱਠੀ ਅਸਮਾਨ ਰੋਇਆ ਐਸਾ ਦ੍ਰਿਸ਼ ਹੋਨੇ ਪੈਦਾ ਕਰ ਦਿੱਤਾ ਹੈ ਹਿੰਦੁਸਤਾਨ ਦੀ ਧਰਤੀ ਤੇ ਜਿਹੜਾ ਭਰਾਵਾਂ ਨੂੰ ਮਾਰ ਸਕਦਾ ਹੈ ਬਾਪ ਨੂੰ ਮਾਰ ਸਕਦਾ ਭੈਣ ਨੂੰ ਮਾਰ ਸਕਦਾ ਭਤੀਏ ਨੂੰ ਮਾਰ ਸਕਦਾ ਉਹ ਹਿੰਦੂਆਂ ਦੀ ਕੀ ਦੁਰਦਸ਼ਾ ਕਰਦਾ ਹੋਵੇਗਾ ਇਹ ਦੱਸਣ ਦੀ ਲੋੜ ਨਹੀਂ ਕਿਸੇ ਨੂੰ ਕਰੇ ਉਤਾਰਨ ਸਰਬ ਜਨੇਊ ਤੋਲ ਸਵਾਮਨ ਹੋਇਸ ਦੇਵ ਬ੍ਰਿਜ ਪਾਸ਼ਾ ਦੇ ਬੋਲ ਨੇ ਕਹਿੰਦੇ ਰੋਜ਼ ਸਵਾ ਮਣ ਜੰਝੂ ਲਾ ਕੇ ਕਿਧਰੇ ਅਨ ਛਕਦਾ ਸੀ ਹੁਣ ਜਿਹੜੇ ਹਿੰਦੂ ਵੀਰ ਜੰਝੂ ਪਾਉਂਦੇ ਨੇ ਕਦੇ ਉਹ ਜੰਝੂ ਵੇਖਿਓ ਸੂਤ ਦਾ ਧਾਗਾ ਬੜਾ ਥੋੜਾ ਪਾਰ ਹੈ ਉਹਦਾ ਤੁਸੀਂ ਸਿਆਣੇ ਉਹ ਕਿੰਨੇ ਜੰਝੂ ਇਕੱਠੇ ਹੁੰਦੇ ਹੋਣਗੇ ਤੇ ਭਾਰ ਸਵਾ ਮਣ ਹੁੰਦਾ ਹੋਵੇਗਾ ਹਜ਼ਾਰਾਂ ਜੰਝੂ ਤਰੀਕਾ ਕੀ ਵਰਤਦਾ ਹੈ ਰਹਿਮਨਾ ਸਮਝਾਉਂਦੇ ਨੇ ਜੇ ਕੋਈ ਕਲਮਾ ਪੜ ਲਵੇ ਜੰਝੂ ਲਾਦ ਦਿੰਦੇ ਨੇ ਜਾਨ ਬਖਸ਼ ਦਿੰਦੇ ਨੇ ਲਾਲਚ ਦਿੰਦੇ ਨੇ ਜੇ ਕੋਈ ਫੇਰ ਵੀ ਨਹੀਂ ਵਿਕਦਾ ਜ਼ਜ਼ੀਆ ਟੈਕਸ ਹੈ ਗਾਇਰ ਮੁਸਲਮਾਨ ਨੂੰ ਦੇਣਾ ਪੈਂਦਾ ਹੈ ਮੁਸਲਮਾਨ ਬਣ ਜਾਓ ਟੈਕਸੇਸ਼ਨ ਤੋਂ ਮਾਫੀ ਡਰ ਦਿੰਦੇ ਨੇ ਕਿ ਜੇ ਕੋਈ ਨਹੀਂ ਡਰਦਾ ਮੌਤ ਦਿੰਦੇ ਨੇ ਜੰਝੂ ਲੈਣਾ ਹੀ ਲੈਣਾ ਹੈ ਰਸਤਾ ਕੋਈ ਵੀ ਵਰਤਣਾ ਪਵੇ ਸੋਚੀ ਪਿਆ ਔਰੰਗਜ਼ੇਬ ਆਪਣੇ ਥਿੰਕ ਟੈਂਕ ਨਾਲ ਬੈਠਾ ਮੰਤਰੀ ਮੰਡਲ 'ਚ ਬੈਠਾ ਵੀ ਹਿੰਦੂਆਂ ਦੀ ਆਬਾਦੀ ਵੜੀ ਐ ਇੰਨੇ ਜੰਝੂ ਲਾ ਰਿਆਂ ਹਾਂ ਮੇਰੀ ਉਮਰ ਇੰਨੀ ਐ ਇੰਨੀ ਹੋਰ ਵੀ ਜੀ ਲਵਾਂ ਫਿਰ ਵੀ ਸਾਰੇ ਹਿੰਦੂ ਮੁਸਲਮਾਨ ਨਹੀਂ ਹੋਣੇ ਕੋਈ ਐਸਾ ਵਾਰ ਕਰਾਂ ਸਾਰੇ ਹਿੰਦੂ ਜੰਜੂਲਾ ਕੇ ਮੁਸਲਮਾਨ ਹੋ ਤਾਂ ਜਿਹੜਾ ਨਾ ਹੋਵੇਗਾ ਮਿਟਾ ਦਵਾਂਗਾ ਫਿਰ ਰਹਿ ਇਹ ਬਣਦੀ ਹੈ ਵੀ ਹਰ ਕੌਮ ਦੇ ਜਿਹੜੇ ਆਗੂ ਨੇ ਨਾ ਉਹ ਕੌਮ ਲਈ ਮਾਰਗਦਰਸ਼ਕ ਹੁੰਦੇ ਨੇ ਉਹਨਾਂ ਦੀ ਫਾਲੋਇੰਗ ਹੁੰਦੀ ਹੈ ਧਰਮ ਨੂੰ ਸੇਧ ਆਗੂ ਦਿੰਦੇ ਨੇ ਤੇ ਜੇ ਧਰਮ ਦੇ ਆਗੂਆਂ ਦਾ ਧਰਮ ਬਦਲ ਦਿੱਤਾ ਜਾਵੇ ਕੌਮ ਕਿਥੇ ਦੌੜੇਗੀ ਪਿੱਛੇ ਆਵੇਗੀ ਲੌਜਿਕ ਹੈ ਇਹਦੇ ਵਿੱਚ ਬੁੱਧਿਸਟ ਲੋਕ ਇਨੇ ਕਿਉਂ ਵੱਧ ਗਏ ਹਿੰਦੁਸਤਾਨ 'ਚ ਪੁਰਾਣੇ ਸਮੇਂ ਦੀਆਂ ਗੱਲਾਂ ਹੈ ਰਾਜਾ ਅਸ਼ੋਕ ਬੁੱਧੀ ਹੋ ਗਿਆ ਰਾਜੇ ਪਿੱਛੇ ਪਰਜਾ ਵੀ ਚੱਲੇਗੀ ਤੋਂ ਹਿੰਦੂਆਂ ਦੇ ਆਗੂ ਨੇ ਕਸ਼ਮੀਰੀ ਪੰਡਤ ਬ੍ਰਾਹਮਣ ਤੇ ਕਾਸ਼ੀ ਦੇ ਪੰਡਤ ਇਤਿਹਾਸ ਵਿੱਚ ਜ਼ਿਕਰ ਹੈ ਲਿਖ ਪਰਵਾਨੇ ਪੁਨੇ ਪਠਾਏ ਪ੍ਰਥਮ ਪੁਰੀ ਕਸ਼ਮੀਰ ਸਿਧਾਏ ਸੂਬਾ ਤਿਹ ਠਾਂ ਅਫਗਨ ਸ਼ੇਰ ਕਰਤ ਹੁਕਮ ਸੋ ਸਗਰੇ ਜ਼ੇਰ ਇਫਤਖਾਰ ਖਾਨ ਨਾਮ ਦਾ ਜਰਨਲ ਗਵਰਨਰ ਆਫ ਕਸ਼ਮੀਰ ਲਾਇਆ ਤੇ ਉਹਨੂੰ ਖਿਤਾਬ ਦਿੱਤਾ ਸ਼ੇਰ ਅਫਗਾਨ ਖਾਨ ਦਾ ਤੇ ਪਹਿਲੀ ਚਿੱਠੀ ਉਹਨੂੰ ਲਿਖੀ ਹੁਕਮਨਾਮਾ ਉਹਨੂੰ ਲਿਖਿਆ ਵੀ ਇਹ ਕਸ਼ਮੀਰੀ ਪੰਤਾਂ ਨੂੰ ਦੀਨੇ ਸਲਾਮ ਚ ਲਿਆ ਫਿਰ ਕਾਸ਼ੀ ਦੀ ਵਾਰੀ ਆਵੇਗੀ ਕੋਈ ਹਿਲਾ ਵਰਤਣਾਏ ਵਰਤ ਪ੍ਰੇਮ ਨਾ ਸਮਝਾ ਲਾਲ ਚ ਦੇ ਡਰ ਦੇ ਕਤਲ ਕਰ ਜੋ ਕਰਨਾ ਹੈ ਕਰ ਜੇ ਆਗੂ ਜੰਝੂ ਲਾ ਕੇ ਦੀਨੇ ਸਲਾਮ ਚ ਆ ਜਾਂਦੇ ਨੇ ਤੇ ਹਿੰਦੂ ਕਿੱਥੇ ਦੌੜਨਗੇ ਆਸਤੀ ਕਰਨੀ ਨਹੀਂ ਰਹਿਣੀ ਆਗੂ ਹੀ ਧਰਮ ਛੱਡ ਗਏ ਹਿੰਦੂਆਂ ਨੂੰ ਪਿੱਛੇ ਆਉਣਾ ਪੈਣਾ ਹੈ ਸ਼ਕਤਾਈ ਕੀਤੀ ਸ਼ੇਰ ਅਫਗਾਨ ਖਾਨ ਨੇ ਕਸ਼ਵੀਰੀ ਪੰਤਾਂ ਦਾ ਆਗੂ कृपा रामदात्त इधर किधर नु दौड़ेगा ਤੁਸੀਂ ਕਿਧਰ ਨੂੰ ਦੌੜਦੇ ਹੋ ਜਦੋਂ ਤਕਲੀਫ ਚਦੇ ਹੋ ਇਸਟ ਕੋਲ মুর্ਸ਼ਦ ਕੋਲ ਧਾਰਮਿਕ ਕੇਂਦਰ ਵਾਲਾ Hindu दुखी है मंदिर जावेगा सिख दुखी है गुरुद्वारे दौड़ेगा एक फारसी ਦਾ ਸ਼ੇਰ ਲਿਖਿਆ ਮੈਂ ਬੰਦਾ ਹਾ ਇਹ ਗਮਗੀਨ ਬੇਸੂਏ ਖੁਦਾ ਦਵਦ ਜੇ ਦਰਦ ਦੇ ਦਿਲ ਦਰ ਆਗੋਸ਼ ਉਹ ਸ਼ਬਦ ਬੰਤਾ ਸਿੰਘ ਸ਼ੀਨਾ ਗੁਫਤ ਰਹੇ ਨਜ਼ਾਤ ਜੇ ਅਸ਼ਕ ਉਹ ਦੁਆ ਖੇਸਤ ਦਿਲ ਬੇਖੁਦਾ ਹਰ ਗਮ ਰਾ ਰੇਸਤ ਬੰਦਾ ਜਦੋਂ ਦੁਖੀ ਹੁੰਦਾ ਹੈ ਜਦੋਂ ਦਰਦ ਵਿੱਚ ਹੁੰਦਾ ਹੈ ਫਿਰ ਦੌੜਦਾ ਹੈ ਰੱਬ ਦੀ ਗੋਦ ਮਲਦਾ ਹੈ ਅੱਛਾ ਨਜ਼ਾਤ ਦਾ ਰਾਹ ਮੁਕਤੀ ਦਾ ਰਾਹ ਹੰਝੂ ਨੇ ਤੇ ਦੁਆਵਾਂ ਨੇ ਤਰਲੇ ਨੇ ਬੇਨਤੀਆਂ ਨੇ ਮੁਰਸ਼ਿਦ ਗੁਰੂ ਪਰਮੇਸ਼ਰ ਬੇਨਤੀ ਪ੍ਰਵਾਨ ਕਰ ਲਵੇ ਤੇ ਗਮ ਟਹਿ ਜਾਂਦੇ ਨੇ ਦੁੱਖ ਮਿਟ ਜਾਂਦੇ ਨੇ ਅਰਦਾਸ ਨਾ ਕਬੂਲ ਹੋਵੇ ਤੇ ਦੁੱਖ ਵਿੱਚ ਹੀ ਗੁਜ਼ਰ ਜਾਂਦਾ ਲੱਗਾ ਸੁਖ ਵਿੱਚ ਤੇ ਰੱਬ ਚੇਤੇ ਨਹੀਂ ਆਉਂਦਾ ਕਿਸੇ ਨੂੰ ਵਰਦਾਰੇ ਦਾ ਮੂੰਹ ਨਹੀਂ ਵੇਂਦੇ ਲੋਕ ਜਦਨ ਮਜੇ ਦੇ ਪਿਆ ਹੁੰਦਾ ਕੋਈ ਕਰਦਾ ਜੀ ਫਿਰ ਨੱਕ ਰਗੜ ਰਗੜ ਕੇ ਮੱਥਾ ਛਿਲ ਬੈਂਦੇ ਨਹੀਂ ਹੁਣ ਦੌੜੇ ਨੇ ਅਬਰਨਾਥ ਮੰਦਿਰ ਵਾਲਾ ਸਾਰੇ ਕਸ਼ਮੀਰ ਦੇ ਪੰਡਤ ਸ਼ਿਵ ਜੀ ਮਹਾਰਾਜ ਦੀ ਅਰਾਧਨਾ ਕਰਦੇ ਨੇ ਜਦੋਂ ਨਹੀਂ ਪ੍ਰਗਟ ਹੋਏ ਸ਼ਿਵ ਜੀ ਤੇ ਫਿਰ ਧਾਰਨਾ ਇਹ ਬਣਾ ਲਈ ਵੀ ਭੁੱਖੇ ਮਰ ਜਾਗੇ ਨਹੀਂ ਤੇ ਦਰਸ਼ਨ ਦਿਓ प्राण अंत लो बिज भए जाने हृदय त्रिनयन कृपा धार पतरी बिखे लिख उपाय के बैन शिवजी महाराज प्रगटोए एक चिट्ठी दीती है उदे ते लिखया है श्री नानक जग गुरु विशाला अपरमे सम्राट कलकाला ਤਿੰਨ ਗਾਦੀ ਪਰ ਬੈਠਿਓ ਜੋਏ ਕਾਜ ਤੁਮਾਰ ਹੈ ਸਾਰ ਹੈ ਸੋਏ ਇਹ ਪੱਤਰਿਕਾ ਲੈ ਤੁਮ ਜਾਵਹੁ ਪ੍ਰਿਥਾ ਆਪਣੀ ਸਕਲ ਸੁਣਾਵਹੁ ਸੋ ਰੱਖੇਂਗੇ ਧਰਮ ਤੁਮਾਰਾ ਤਿੰਨ ਬਿਨ ਅਨਤੇ ਹਵਾਏ ਨਾ